ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ, ਔਰ ਗੱਲ ਅੱਜ ਬੜੀ ਮਹੱਤਵਪੂਰਨ ਕਰਨੀ ਹੈ। Canada ਦੇ ਵਿੱਚ ਭਾਵੇਂ ਗ੍ਰੈਜੂਏਸ਼ਨ ਦੇ ਲਈ ਸਟੂਡੈਂਟਸ ਦੇ ਵੀਜ਼ੇ ਘਟੇ ਨੇ, ਪਰ ਮਾਸਟਰਸ ਦੇ ਵਿੱਚ ਜ਼ਿਆਦਾ ਸਕਸੈਸ ਰੇਟ ਦੇ ਕਾਰਨ ਕੀ ਨੇ? Canada 'ਚ ਮਾਸਟਰ ਡਿਗਰੀ ਦੀ ਰਿਕੁਆਇਰਮੈਂਟ ਅੱਜ ਦੇ ਸਮੇਂ ਦੇ ਵਿੱਚ ਕੀ ਕੀ ਹੈ ਔਰ ਮਾਸਟਰ ਡਿਗਰੀ ਦੇ ਨਾਲ Spouse ਦੇ ਲਈ ਕਿਸ ਤਰ੍ਹਾਂ ਦੀਆਂ ਪੋਸਿਬਿਲਿਟੀਆਂ ਨੇ? ਮਤਲਬ ਇੱਕ ਤਰੀਕੇ ਨਾਲ ਜਿਹੜੇ ਇੰਟੈਲੀਜੈਂਟ ਪੰਜਾਬੀ ਸਟੂਡੈਂਟਸ ਨੇ ਜਾਂ ਜਿਨ੍ਹਾਂ ਨੇ ਗ੍ਰੈਜੂਏਸ਼ਨ ਕਰ ਲਈ ਹੈ, ਕਿੰਨਾ ਕੁ ਗੈਪ ਉਹਨਾਂ ਦਾ ਅਸੈਪਟ ਹੋਏਗਾ? ਕਿਉਂਕਿ Canada 'ਚ ਆਸਾਨੀ ਨਾਲ ਜਾਣ ਦਾ ਮਤਲਬ ਹੈ ਕਿ ਮਾਸਟਰ ਡਿਗਰੀ ਵਾਲੇ ਪਾਸੇ ਜਾਇਆ ਜਾਵੇ। ਇਹਦੇ ਤੇ ਜਸਮੀਤ ਜੀ ਤੋਂ ਅੱਜ ਪੂਰੀ ਜਾਣਕਾਰੀ ਹਾਸਲ ਕਰਦੇ ਹਾਂ। ਜਸਮੀਤ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ। ਜਸਮੀਤ ਜੀ, ਡਿਪਲੋਮਿਆਂ 'ਚ ਤਾਂ ਰਿਫਿਊਜ਼ਲ ਹੈ, ਪੰਜਾਹ ਪਰਸੈਂਟ ਕਹਿ ਲਓ ਰਿਫਿਊਜ਼ਲ ਵੀ ਹੈ, ਮਿਲ ਵੀ ਰਹੇ ਨੇ, ਪਰ ਗ੍ਰੈਜੂਏਸ਼ਨ 'ਚ ਰਿਜ਼ਲਟ ਸਕਸੈਸ ਰੇਟ ਬਹੁਤ ਚੰਗਾ ਹੈ। ਹੁਣ ਗ੍ਰੈਜੂਏਸ਼ਨ ਕਿਹੜੇ ਵਿਦਿਆਰਥੀ ਜਾਣ ਔਰ ਕਿਉਂ ਜਾਣ?
ਸੀ ਦੇਖੋ, ਅ, ਮੇਰੀ ਅ, ਸਾਰਿਆਂ ਨੂੰ ਇਹ ਐਡਵਾਈਸ ਹੈ ਕਿ ਜਿਹੜਾ ਅੱਜ ਦੀ ਡੇਟ 'ਚ Canada ਦਾ ਸਕਸੈਸ ਰੇਟ ਹੈ, that is published online, ਔਰ ਜਿਹੜਾ ਐਵਰੇਜ ਸਕਸੈਸ ਰੇਟ Canada ਦਾ ਚੱਲ ਰਿਹਾ, ਉਹ ਬੱਤੀ ਪਰਸੈਂਟ ਦੇ ਕਰੀਬ ਚੱਲ ਰਿਹਾ। ਸੋ ਸਟੂਡੈਂਟ ਕਹਿੰਦੇ ਆ, ਫਿਰ ਵੀ ਜੇ ਅਸੀਂ ਗੱਲ ਕਰੀਏ ਐਵਰੇਜ ਇਦਾਂ ਕਿ ਜਿਹੜੇ ਬੱਚੇ ਮਾਸਟਰਸ ਜਾਂ ਬੈਚਲਰ ਡਿਗਰੀ 'ਚ ਪੜ੍ਹਾਈ ਕਰਨ ਜਾ ਰਹੇ ਨੇ, ਉਹਨਾਂ ਦਾ ਜਿਹੜਾ ਸਕਸੈਸ ਰੇਟ ਚੱਲ ਰਿਹਾ, ਉਹ ਚੁਤਾਲੀ ਪਰਸੈਂਟ ਹੈ University ਦਾ ਸਕਸੈਸ ਰੇਟ। ਔਰ ਕੁਝ Colleges ਜਿਹੜੇ ਵੀ ਰੀਜਨਲ ਏਰੀਆਜ਼ 'ਚ ਜਦੋਂ ਪੜ੍ਹਨ ਜਾ ਰਿਹਾ ਬੱਚਾ, ਤਾਂ ਉੱਥੇ ਜਿਹੜਾ ਸਕਸੈਸ ਰੇਟ ਚੱਲ ਰਿਹਾ, ਉਹ ਅਠਤਾਲੀ ਪਰਸੈਂਟ ਹੈ।
ਜੀ।
ਔਰ ਜੇ ਅਸੀਂ ਕਹੀਏ ਕਿ ਡਿਪਲੋਮਾਸ ਦਾ ਸਕਸੈਸ ਰੇਟ ਜੇ ਅਸੀਂ ਐਵਰੇਜ ਕਰਦੇ ਹਾਂ, ਤਾਂ ਚੌਵੀ ਤੋਂ ਅਠਾਈ ਪਰਸੈਂਟ ਹੈ। ਸੋ ਇਹ this is success rate which is online published also. So if you tell me ਕਿ what is the success rate of Canada right now, ਜੇ ਆਪਾਂ ਐਵਰੇਜ ਫੜਨੀ ਹੋਏ ਤਾਂ ਬੱਤੀ ਪਰਸੈਂਟ, ਮਤਲਬ ਦਸ ਚੋਂ ਤਿੰਨ ਬੱਚਿਆਂ ਨੂੰ, ਸਾਢੇ ਤਿੰਨ ਬੱਚਿਆਂ ਨੂੰ ਵੀਜ਼ਾ ਮਿਲ ਰਿਹਾ। ਬਟ ਅਸੀਂ ਜੇ ਮਾਸਟਰਸ ਔਰ ਬੈਚਲਰਸ ਦੀ ਗੱਲ ਕਰੀਏ ਤਾਂ success rate is forty four to forty eight percent, ਯਾਨੀ ਕਿ ਜਿਹੜੇ ਬੱਚੇ ਬੈਚਲਰਸ ਜਾਂ ਮਾਸਟਰਸ ਕਰਨ ਜਾਣਾ ਚਾਹੁੰਦੇ ਆ, ਉਹਨਾਂ ਨੂੰ ਜ਼ਿਆਦਾ ਵੀਜ਼ਾ ਮਿਲ ਰਿਹਾ।
ਜੀ।
ਸੋ ਮਾਸਟਰਸ ਕਰਨਾ ਇਸ ਲਈ ਇੰਪੋਰਟੈਂਟ ਬਣ ਜਾਂਦਾ ਕਿਉਂਕਿ ਮਾਸਟਰ ਵਿੱਚ ਅਸੀਂ ਗੱਲ ਕਰਦੇ ਹਾਂ ਤਾਂ ਬੱਚੇ ਅ, ਜਿਹੜੇ ਵੀ ਮਾਸਟਰਸ ਕਰਨ ਜਾਣਗੇ, ਉਹਨਾਂ ਬੱਚਿਆਂ ਦੇ ਨਾਲ ਦੇਖੋ, ਇੱਕ ਤਾਂ Spouse ਜਾ ਸਕਦਾ ਹੈ, ਬੱਚੇ ਵੀ ਉਹਨਾਂ ਦੇ ਜਾ ਸਕਦੇ ਆ, Spouse ਫੁੱਲ Time ਕੰਮ ਕਰ ਸਕਦਾ ਹੈ ਐਂਡ ਬੱਚੇ ਸਰਕਾਰੀ ਸਕੂਲਾਂ 'ਚ ਫ੍ਰੀ ਆਫ ਕਾਸਟ ਪੜ੍ਹ ਸਕਦੇ ਆ। So masters is all in all ਇੱਕ ਬੈਨੀਫੀਸ਼ੀਅਲ ਹੈਗਾ। ਐਂਡ ਓਨਟਾਰੀਓ ਗ੍ਰੈਜੂਏਟ ਪ੍ਰੋਗਰਾਮ 'ਚ ਔਰ ਓਨਟਾਰੀਓ ਗ੍ਰੈਜੂਏਟ ਪ੍ਰੋਗਰਾਮ ਹੈਗਾ ਪੀਐਨਪੀ ਐਂਡ ਬੀਸੀ ਪੀਐਨਪੀ 'ਚ ਵੀ ਗ੍ਰੈਜੂਏਟ ਜਿਹੜੇ ਮਾਸਟਰਸ ਬੱਚਿਆਂ ਨੇ ਜਿਨ੍ਹਾਂ ਨੇ ਕੀਤੀ ਹੋਏਗੀ, ਉਹਨਾਂ ਨੂੰ PR ਲੈਣ 'ਚ ਵੀ ਆਸਾਨੀ ਹੋ ਸਕਦੀ ਹੈ, because ਅੱਜ ਦੀ ਡੇਟ 'ਚ ਜਿਹੜਾ ਸਭ ਤੋਂ ਵੱਡਾ ਕੁਐਸਚਨ ਮਾਰਕ ਮਿਲਿਆ ਹੋਇਆ ਕਿ Canada 'ਚ PR ਕਿੱਦਾਂ ਹੋਏਗੀ। ਸੋ ਮਾਸਟਰ ਜਿਹੜੇ ਸਟੂਡੈਂਟਸ ਹੋਣਗੇ, ਉਹਨਾਂ ਨੂੰ ਓਨਟਾਰੀਓ ਪ੍ਰੋਵਿੰਸ ਖਾਸ ਕਰਕੇ ਵਿਦਆਊਟ ਐਕਸਪੀਰੀਅੰਸ ਵੀ ਤੁਸੀਂ ਆਪਣੀ ਪੀਐਨਪੀ 'ਚ ਫਾਈਲ ਲਗਾ ਸਕਦੇ ਹੋ, ਔਰ ਬੀਸੀ ਪੀਐਨਪੀ 'ਚ ਵੀ ਜੇ ਤੁਹਾਨੂੰ ਇੱਕ ਸਾਲ ਦਾ ਐਕਸਪੀਰੀਅੰਸ ਹੈ ਤਾਂ ਵੀ ਤੁਸੀਂ ਆਪਣੀ PR ਦੀ ਫਾਈਲ ਲਗਾ ਸਕਦੇ ਹੋ। ਔਰ ਜੇ ਤੁਸੀਂ ਫ੍ਰੈਂਚ ਕਰ ਲੈਂਦੇ ਹੋ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ Canada 'ਚ ਅੱਜ ਦੀ ਡੇਟ 'ਚ ਫ੍ਰੈਂਚ ਦੀ ਕਿੰਨੀ ਵੱਡੀ ਇੰਪੋਰਟੈਂਸ ਹੈ। And hopefully we are looking at ਕਿ Canada ਦਾ ਜਿਹੜਾ ਵੀਜ਼ਾ ਸਕਸੈਸ ਰੇਟ ਹੈ, ਉਹ ਕਾਫੀ ਚੇਂਜ ਹੋ ਰਿਹਾ, ਬੈਟਰ ਹੋ ਰਿਹਾ। ਔਰ ਜਿਹੜੇ ਵੀ ਸਟੂਡੈਂਟਸ ਦੇਖ ਰਹੇ ਨੇ ਕਿ ਅੱਜ ਦੀ ਡੇਟ 'ਚ ਮੈਂ ਕਿੱਦਾਂ ਫਾਈਲ ਲਗਾਵਾਂ, ਤਾਂ ਉਹ ਲੈਂਡਮਾਰਕ ਇਮੀਗ੍ਰੇਸ਼ਨ ਨੂੰ ਕੰਟੈਕਟ ਕਰ ਸਕਦੇ ਨੇ, because ਸਾਨੂੰ ਇੰਨਾ ਇੱਕ ਤਜਰਬਾ ਹੈਗਾ ਕਿ ਅਸੀਂ ਤੁਹਾਡੀ ਫਾਈਲ ਉੱਤੇ ਕੰਮ ਕਰਕੇ ਤੁਹਾਨੂੰ ਦੱਸ ਸਕਦੇ ਹਾਂ ਕਿ ਕਿੱਦਾਂ ਤੁਹਾਡਾ ਵੀਜ਼ਾ ਲੱਗਣਾ ਚਾਹੀਦਾ।
ਬਿਲਕੁਲ ਠੀਕ ਹੈ। ਤੁਸੀਂ ਦੋ ਤਿੰਨ ਗੱਲਾਂ ਬਹੁਤ ਮਹੱਤਵਪੂਰਨ ਕੀਤੀਆਂ।
ਕਿ ਡਿਗਰੀ ਪ੍ਰੋਗਰਾਮ 'ਚ ਵੀਜ਼ਾ ਜ਼ਿਆਦਾ ਹੈ ਤੇ ਮਾਸਟਰ ਪ੍ਰੋਗਰਾਮ ਦੇ ਵਿੱਚ ਜਿਹੜੇ ਬੱਚੇ ਉੱਥੇ ਜਾ ਕੇ ਮਾਸਟਰਸ ਕਰ ਲੈਣਗੇ, ਉਹਨਾਂ ਲਈ PR ਹੋਣ ਦੀ ਸੰਭਾਵਨਾ ਦੂਸਰਿਆਂ ਨਾਲੋਂ ਜ਼ਿਆਦਾ ਹੈ। ਹੁਣ ਜਦੋਂ ਜਦੋਂ ਅਸੀਂ ਮਾਸਟਰਸ ਦੇ ਵਿੱਚ ਕੋਰਸਸ ਦੀ ਗੱਲ ਕਰਦੇ ਹਾਂ ਤੇ ਕਿਸ ਤਰ੍ਹਾਂ ਦੇ ਕੋਰਸਸ, ਕਿਉਂਕਿ ਸਾਡੇ ਪੰਜਾਬ 'ਚ ਤਾਂ ਜਾਂ ਬੀਕਾਮ ਹੈ ਜਾਂ ਨਾਨ ਮੈਡੀਕਲ ਹੈ ਸਟੂਡੈਂਟਸ, ਜਾਂ ਆਰਟਸ ਪੜ੍ਹੀ ਕਿਸੇ ਨੇ ਜਾਂ ਟੈਕਨੀਕਲ ਨੇ, ਮਾਸਟਰਸ ਦੇ ਵਿੱਚ ਕਿਸ ਤਰ੍ਹਾਂ ਦੀ ਜ਼ਿਆਦਾ ਡਿਮਾਂਡ ਹੈ ਉੱਥੇ?
ਸੀ ਮਾਸਟਰਸ ਦੇਖੋ, ਮਾਸਟਰਸ ਨਾਰਮਲੀ ਇੱਕ ਮਾਸਟਰ ਦਾ ਫਾਇਦਾ ਹੈਗਾ ਕਿ ਬੱਚੇ ਐਮ ਬੀ ਏ ਕਰਨ ਜਾ ਸਕਦੇ ਆ, ਬਟ ਜੇ ਅਸੀਂ ਬਿਜ਼ਨਸ ਨੂੰ ਟੱਚ ਕਰਦੇ ਹਾਂ ਤਾਂ ਬੱਚਿਆਂ ਨੂੰ ਥੋੜ੍ਹਾ ਜਿਹਾ ਹੋ ਗਿਆ ਕਿ M B A is related to business, but M B A ਦੇਖੋ ਕੋਈ ਵੀ ਕਰਨ ਜਾ ਸਕਦਾ। ਹਾਲੇ ਮਾਸਟਰ ਡਿਗਰੀ 'ਚ ਉਹਨਾਂ ਨੇ ਫੀਲਡਸ ਸੈਗਰੀਗੇਟ ਨਹੀਂ ਕੀਤੀਆਂ ਕਿਉਂਕਿ you are doing a masters. ਦੂਸਰੀ ਅਸੀਂ ਗੱਲ ਕਰਦੇ ਹਾਂ, ਦੇਖੋ, ਡਾਟਾ ਐਨਾਲਿਟਿਕਸ ਇੱਕ ਬਹੁਤ ਅੱਛਾ ਪ੍ਰੋਗਰਾਮ ਹੈਗਾ, masters in data analytics, masters in biomedical sciences, masters in information technology, masters in artificial intelligence. So ਅੱਜ ਦੀ ਡੇਟ 'ਚ ਸੈਨੇਕਾ ਕਾਲਜ ਨੇ ਵੀ ਮਾਸਟਰਸ ਇਨ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਲਾਂਚ ਕੀਤਾ। ਸੋ ਅਸੀਂ ਗੱਲ ਕਰਦੇ ਹਾਂ, ਮਾਸਟਰਸ ਕਾਫੀ ਡਿਸਟੈਂਟ ਡਿਫਰੈਂਟ ਸਟਰੀਮਸ 'ਚ ਅੱਜ ਦੀ ਡੇਟ 'ਚ ਅਵੇਲੇਬਲ ਹੈਗੀ ਹੈ। University ਆਫ ਵਿੰਡਸਰ 'ਚ ਤੁਸੀਂ ਮਾਸਟਰਸ ਕਰਨ ਜਾ ਸਕਦੇ ਹੋ, ਲੇਕ ਹੈਡ University 'ਚ ਕਰਨ ਜਾ ਸਕਦੇ ਹੋ, University ਆਫ ਨਾਇਗਰਾ ਫਾਲਸ 'ਚ ਕਰਨ ਜਾ ਸਕਦੇ ਹੋ, University ਆਫ Canada ਵੈਸਟ 'ਚ ਕਰਨ ਜਾ ਸਕਦੇ ਹੋ, New York institute of technology 'ਚ ਤੁਸੀਂ ਮਾਸਟਰਸ ਡਿਗਰੀ ਕਰਨ ਜਾ ਸਕਦੇ ਹੋ। ਬਹੁਤ ਸਾਰੇ ਇੱਦਾਂ ਦੇ Direct ਇੰਸਟੀਚਿਊਟਸ ਹੈਗੇ ਜਿਹੜੇ ਸਾਡੇ ਨਾਲ ਟਾਈ ਅਪ ਹੈਗਾ ਜਿਨ੍ਹਾਂ ਦਾ, ਔਰ ਤੁਸੀਂ ਉੱਥੇ ਮਾਸਟਰ ਡਿਗਰੀ ਆਪਣੀ ਕਰਨ ਜਾ ਸਕਦੇ ਹੋ ਔਰ ਅਫੋਰਡੇਬਲ ਕਾਸਟ। ਜੇ ਅਸੀਂ ਗੱਲ ਕਰਦੇ ਹਾਂ ਤਾਂ ਮਾਸਟਰ ਡਿਗਰੀ ਦੀ ਜਿਹੜਾ ਖਰਚਾ ਜਾਂਦਾ ਉਹ ਵੀਹ ਹਜ਼ਾਰ ਡਾਲਰ ਤੋਂ ਲੈ ਕੇ ਤੀਹ ਹਜ਼ਾਰ ਡਾਲਰ ਦੇ ਵਿੱਚ ਰਹਿੰਦਾ, ਯਾਨੀ ਦਸ ਲੱਖ ਤੋਂ ਲੈ ਕੇ ਪੰਦਰਾਂ ਤੋਂ ਅਠਾਰਾਂ ਲੱਖ ਤੱਕ ਪਹੁੰਚ ਸਕਦਾ। ਪਰ Canada 'ਚ ਤੁਹਾਨੂੰ ਪਤਾ ਹੀ ਹੈ ਕਿ ਸਟੱਡੀਜ਼ ਜਿਹੜੀਆਂ ਹੈਗੀਆਂ ਉਹ ਕਾਫੀ ਅਫੋਰਡੇਬਲ ਹੈ as compare to other countries. ਅੱਜ ਦੀ ਡੇਟ 'ਚ ਯੂਕੇ ਦੀ ਅਸੀਂ ਗੱਲ ਕਰਦੇ ਹਾਂ ਤਾਂ ਪੰਦਰਾਂ ਹਜ਼ਾਰ ਪਾਊਂਡ ਤੋਂ ਥੱਲੇ ਮਾਸਟਰਸ ਮਿਲਣੀ ਬਹੁਤ ਮੁਸ਼ਕਿਲ ਹੈ, ਬਟ Canada 'ਚ ਫਿਰ ਵੀ, ਔਰ ਪਾਊਂਡ ਇੱਕ ਸੌ ਬਾਈ ਰੁਪਏ ਦਾ ਹੋ ਗਿਆ। ਸੋ ਅਸੀਂ ਗੱਲ ਕਰਦੇ ਹਾਂ ਅਠਾਰਾਂ ਲੱਖ ਰੁਪਇਆ ਮਿਨੀਮਮ ਫੀਸ ਯੂਕੇ 'ਚ ਤੁਸੀਂ ਦੇ ਕੇ ਜਾ ਰਹੇ ਹੋ, ਵੇਅਰ ਐਜ਼ Canada 'ਚ ਮਾਸਟਰਸ ਕੀ ਕਹਿੰਦੇ ਆ ਕਾਫੀ ਅਫੋਰਡੇਬਲ ਹੈ। ਔਰ ਯੂਕੇ 'ਚ ਆਪਾਂ ਜਿਹੜੀ ਅਠਾਰਾਂ ਲੱਖ ਦੇ ਰਹੇ ਹਾਂ, Spouse ਫੇਰ ਨਹੀਂ ਅਲਾਊਡ ਹੈਗਾ।
ਹੂੰ ਹੂੰ
ਸੋ ਉੱਥੇ ਰਿਸਰਚ ਦੀ ਮਾਸਟਰਸ ਕਰਨੀ ਪੈਂਦੀ ਹੈ, ਐਂਡ ਰਿਸਰਚ ਡਿਗਰੀ ਕਰਨ ਵਾਸਤੇ ਤੁਹਾਡੇ ਕੋਲ ਉੱਦਾਂ ਦਾ ਕੈਲੀਬਰ ਵੀ ਚਾਹੀਦਾ। ਇੱਥੇ ਕੋਈ ਇਹ ਨਹੀਂ ਦੱਸਦਾ ਕਿ Spouse ਚਲੇ ਜਾਏਗਾ ਐਮਆਰਐਸ 'ਚ ਮੈਂ ਐਡਮਿਸ਼ਨ ਤੇ ਲਾ ਦਿੰਦਾ। ਉੱਥੇ ਜਾ ਕੇ ਯੂਨੀਵਰਸਿਟੀਆਂ ਨੂੰ ਪੁੱਛੋ, ਉਹਨਾਂ ਨੇ ਹੱਥ ਜੋੜਦੇ ਆ ਕਿ ਇੰਡੀਆ ਤੋਂ ਐਮਆਰਐਸ 'ਚ ਬੱਚਾ ਨਾ ਦਿਓ ਸਾਨੂੰ, ਕਿਉਂਕਿ ਇਸ ਇਹਨਾਂ ਨੂੰ ਸਮਝ ਹੀ ਨਹੀਂ ਹੈਗੀ ਕਿ ਐਮਆਰਐਸ ਹੈ ਕੀ ਹੈ, ਮਾਸਟਰਸ ਇਨ ਰਿਸਰਚ ਪ੍ਰੋਗਰਾਮ ਹੈ ਕੀ ਹੈ। ਸੋ ਸਟੂਡੈਂਟਸ, ਇਹ ਜਿਹੜੀਆਂ ਚੀਜ਼ਾਂ ਨਾ ਤੁਹਾਨੂੰ ਟੈਕਨੀਕਲੀ ਪਤਾ ਨਹੀਂ ਹੁੰਦੀਆਂ ਕਿ ਮੈਂ ਐਮਆਰਐਸ ਲੈ ਕੇ ਯੂਕੇ ਚਲੇ ਜਾਵਾਂ, ਬਟ ਮਾਸਟਰਸ ਇਨ ਰਿਸਰਚ ਕਰਨ ਲਈ ਤੁਹਾਨੂੰ ਬਹੁਤ ਜ਼ਿਆਦਾ ਪੜ੍ਹਾਈ ਕਰਨੀ ਪਏਗੀ। ਔਰ ਜੇ ਅਸੀਂ ਗੱਲ ਕਰਦੇ ਹਾਂ Canada 'ਚ ਇੱਦਾਂ ਦੀ ਕੋਈ ਵੀ ਜਿਹਨੂੰ ਕਹਿੰਦੇ ਆ ਕਿ ਲੂਪ ਹੋਲ ਨਹੀਂ ਹੈਗਾ, ਜਿਹੜੇ ਵੀ ਮਾਸਟਰਸ ਆਉਣਗੇ ਉੱਥੇ ਤੁਸੀਂ Spouse ਨਾਲ ਲੈ ਕੇ ਜਾ ਸਕਦੇ ਹੋ, ਬਟ ਮਾਸਟਰ ਡਿਗਰੀ ਕਰਨੀ ਹੀ ਆਪਸ 'ਚ ਹੀ ਆਪਣੇ ਆਪ 'ਚ ਇੱਕ ਡਿਫਿਕਲਟ ਸਬਜੈਕਟ ਹੋ ਜਾਂਦਾ। ਸੋ ਮਾਸਟਰ ਡਿਗਰੀ ਲਈ ਦੇਖੋ ਸੀ, we are representing more than hundred institutes in Canada, and ਉਹਦੇ ਚੋਂ ਥਰਟੀ ਫੋਰਟੀ ਇੱਦਾਂ ਦੇ ਹੋਣਗੇ ਜਿਹੜੇ ਮਾਸਟਰ ਡਿਗਰੀ ਤੁਹਾਨੂੰ ਦੇ ਰਹੇ ਨੇ।
ਬਿਲਕੁਲ ਠੀਕ ਹੈ।
ਈਵਨ ਅਟਲਾਂਟਿਕ ਪ੍ਰੋਵਿੰਸ 'ਚ ਵੀ ਤੁਸੀਂ ਮਾਸਟਰ ਡਿਗਰੀ ਕਰਨ ਜਾ ਸਕਦੇ ਹੋ, University ਆਫ New ਬਰੂਨਜ਼ਵਿਕ 'ਚ। ਸੋ ਡੈਫੀਨੇਟਲੀ ਤੁਸੀਂ ਸਾਡੀ ਟੀਮ ਨਾਲ ਕੰਟੈਕਟ ਕਰੋ, ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਮੈਨੂੰ ਵੀ ਮਿਲ ਸਕਦੇ ਹੋ, ਔਰ Canada is a good location to do master degree.
ਅੱਛਾ, ਜਿਹੜਾ ਮਾਸਟਰ ਜਾਣਾ ਹੈ Canada ਦੇ ਵਿੱਚ, ਉਹਨੂੰ ਵੀ ਫਿਰ Work Permit ਉੱਥੇ ਮਿਲਦਾ ਜੀ, ਓਪਨ Work Permit ਜਿਹੜਾ ਹੁੰਦਾ ਹੈ?
ਸੀ, ਡੈਫੀਨਿਟਲੀ Masters ਨੂੰ ਵੀ Spouse ਨੂੰ ਓਪਨ Work Permit ਮਿਲਦਾ, ਬੱਚੇ ਫ੍ਰੀ ਆਫ ਕਾਸਟ ਪੜ੍ਹ ਸਕਦੇ ਆ ਗਵਰਨਮੈਂਟ ਕਾਲਜ 'ਚ, ਕੀ ਕਹਿੰਦੇ ਆ, ਔਰ ਤਿੰਨ ਸਾਲ ਦਾ Work Permit ਪੜ੍ਹਾਈ ਤੋਂ ਬਾਅਦ ਵੀ ਮਿਲਦਾ।
Spouse? ਜੀ, ਚਲੋ, thank you so much. So ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਮਾਸਟਰ ਡਿਗਰੀ ਨੂੰ ਲੈ ਕੇ ਔਰ ਗ੍ਰੈਜੂਏਸ਼ਨ ਡਿਗਰੀ ਨੂੰ ਲੈ ਕੇ। ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ, ਸਾਰੇ ਵਿਦਿਆਰਥੀ ਤੁਰੰਤ ਇਸ ਨੰਬਰ ਤੇ ਸੰਪਰਕ ਕਰਨ ਜਾਂ ਨੇੜੇ ਦੇ ਦਫ਼ਤਰ ਦੇ ਵਿੱਚ ਤੁਸੀਂ ਵਿਜ਼ਿਟ ਕਰੋ। ਔਰ ਨਵਰਾਤਰਿਆਂ ਦੀ ਸਪੈਸ਼ਲ Offer ਹੈ, ਜਸਮੀਤ ਭਾਟੀਆ ਜੀ, ਜ਼ਰੂਰ ਸਾਂਝੀ ਕਰ ਦਿਓ।
Free one way air ticket to all the students applying to any country getting visa through Landmark.
ਜੀ, ਚਲੋ, ਮਤਲਬ ਤੁਸੀਂ ਨਰਾਤਿਆਂ 'ਚ ਅਪਲਾਈ ਕਰਨਾ ਹੈ, ਵੀਜ਼ਾ ਭਾਵੇਂ ਲੇਟ ਆਵੇ, ਤੁਹਾਨੂੰ ਏਅਰ ਟਿਕਟ ਫ੍ਰੀ ਹੈ।
Thank you sir. ਬਿਲਕੁਲ ਸਰ।
ਚਲੋ, thank you so much.
Thank you.